PATIALA ਦੇ ਨਾਭਾ ਰੋਡ ਤੇ ਏਟੀਏ ਦਫ਼ਤਰ, ਜਿੱਥੇ ਡਰਾਈਵਿੰਗ ਟੈਸਟ ਹੁੰਦੇ ਨੇ, ਹੁਣ ਉੱਥੇ ਏਜੰਟਾਂ ਨੇ ਇੱਕ ਹੋਰ ਆਫਰ ਦੇਤਾ ਵੀ ਸਾਨੂੰ ਮੋਟੀ ਰਕਮ ਦਿਓ, ਜਾਣੀ ਕਿ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਤੁਹਾਨੂੰ ਟੈਸਟ ਦੇਣ ਦੀ ਲੋੜ ਨਹੀਂ ਡਰਾਈਵਿੰਗ ਦਾ, ਤੁਹਾਡਾ ਲਾਇਸੈਂਸ ਫਿਰ ਵੀ ਬਣੂਗਾ।
ਗੱਡੀ ਗੱਡੀ ਬਿਲਕੁਲ ਵੀ ਨਹੀਂ ਆਉਂਦੀ।
ਬਾਹਰ ਜਾਣਾ ਉਹਨਾਂ ਨੇ। ਜਮ੍ਹਾਂ ਹੀ ਨਹੀਂ ਆਉਂਦੀ।
ਨਹੀਂ ਆਉਂਦੀ ਨਹੀਂ।
ਬਸ ਉਹੀ ਅੱਜ ਕਰਾ ਦਿੰਦੇ ਹਾਂ ਫੋਟੋ।
ਅੱਛਾ।
ਉਹੀ
ਕਿੰਨੇ ਦਿਨ ਚ ਆਜੂ ਫਿਰ?
ਬਸ ਲੱਗ ਜੂਗਾ ਵੀਹ ਪੱਚੀ ਦਿਨ ਚ ਆ ਜੂਗਾ।
ਅਤੇ ਉਹਦੇ ਲਾਈਟ ਦੇ ਪੈਸੇ ਕਿੰਨੇ ਲਰਨਿੰਗ ਤੋਂ ਲਾਈਟ ਕਰਾਉਣ ਦੇ?
ਉਹਦਾ ਪਚਵੰਜਾ ਸੌ ਰੁਪਏ ਲੱਗਣਾ ਸਾਰਾ।
ਪਚਵੰਜਾ।
ਉਹਦਾ ਉਹਦਾ ਪਚਵੰਜਾ ਸੌ ਹੈ।
ਜੀ ਆਈਟੀ ਸਾਹਿਬ, ਆਪਣੀ ਗੱਲ ਹੋਈ ਸੀ ਛੁੱਟੀਆਂ ਤੋਂ ਪਹਿਲਾਂ ਦੋ ਤਿੰਨ ਦਿਨ।
ਜੀ ਜੀ ਜੀ।
ਜੀ, ਤੁਹਾਨੂੰ ਪਤਾ ਲੱਗਿਆ ਤੁਹਾਡੇ ਉੱਥੇ ਟਰੈਕ ਤੇ ਕੀ ਹੋਇਆ?
ਹਾਂ, ਹਾਂਜੀ ਹਾਂਜੀ।
ਕਿਸੇ ਏਜੰਟ ਨੇ ਉੱਥੇ ਲੜਕੀ ਨਾਲ ਮਿਸਬਿਹੇਵ ਵੀ ਕੀਤਾ ਹੈ, ਉੱਥੇ police ਵੀ ਆਈ ਸੀ
ਜੀ ਜੀ। ਜੀ ਜੀ।
ਤੇ ਉਹ ਜਿਹੜਾ ਕੁਛ ਮਤਲਬ ਪਹਿਲਾਂ ਚੱਲਦਾ ਸੀ ਉਸ ਤੋਂ ਵੀ ਜ਼ਿਆਦਾ ਵੱਧ ਗਿਆ ਤੁਹਾਨੂੰ ਦੱਸਣ ਤੋਂ ਬਾਅਦ ਜੀ। ਉਹ ਤਾਂ ਆਪਣੀ ਮਰਜ਼ੀਆਂ ਕਰਨ ਲੱਗ ਗਏ ਏਜੰਟ ਆ ਕੇ।
ਨਹੀਂ ਨਹੀਂ, ਉਹੀ ਕੰਟਰੋਲ ਕਰ ਰਹੇ ਹਾਂ ਜੀ।
ਜਿਹੜਾ ਹੈਵੀ ਲਾਇਸੈਂਸ ਹੁੰਦਾ ਨਾ, ਜਦੋਂ ਮਹੂਆਣੇ ਜਾਣਾ ਪੈਂਦਾ, ਉਹ ਵੀ ਜਾਣ ਦੀ ਲੋੜ ਨਹੀਂ, ਇਹਨਾਂ ਕੋਲੇ ਸਾਰੀਆਂ ਮੋਹਰਾਂ ਠੱਪੇ ਇੱਥੇ ਹੀ ਲੱਗ ਜਾਂਦੇ ਨੇ ਤੇ ਹੈਵੀ ਲਾਇਸੈਂਸ ਵੀ ਇੱਥੇ ਹੀ ਬਣ ਜਾਂਦਾ। ਪਰ ਲੋੜ ਹੈ ਤਾਂ ਰਕਮ ਦੀ, ਪੈਸੇ ਦੇਣੇ ਪੈਂਦੇ ਨੇ। ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਏਜੰਟ ਕਿਸ ਤਰ੍ਹਾਂ ਖੁੱਲ੍ਹੇਆਮ ਪੈਸੇ ਮੰਗ ਰਹੇ ਨੇ, ਕਹਿ ਰਹੇ ਨੇ ਵੀ ਟੈਸਟ ਦੇਣ ਦੀ ਤੁਹਾਨੂੰ ਲੋੜ ਵੀ ਹੈ।
ਟੈਸਟ ਪਾਸ ਅੱਜ ਹੀ ਹੋ ਜੂਗਾ ਸਾਰਾ ਕੁਛ।
ਇਕੱਲੀ ਫੋਟੋ ਕਰਾਉਣੀ ਹੈ, ਹੋਰ ਤਾਂ ਨਹੀਂ ਕੁਛ? ਵੀ ਜਿਵੇਂ ਮੈਂ ਕਿਹਾ ਕਿਤੇ ਕਹਿਣ ਗੱਡੀ ਚਲਾ ਕੇ ਦੇਖਣੀ।
ਹੁਣੀ ਫਾਈਲ ਤਿਆਰ ਕਰ ਰਿਹਾ ਬਸ।
ਓਕੇ।
ਅੱਛਾ ਅੱਛਾ।
ਸਾਈਨ ਤੂੰ ਹੀ ਮਾਰ ਦੇਗਾ ਸਿਸਟਰ ਦੇ।
ਸਾਈਨ ਕਰ ਦੂੰਗਾ ਮੈਂ।
WhatsApp ਤੇ ਮੰਗਵਾ ਲਾਂਗੇ। ਫੋਟੋ ਲਈ ਆਉਣਾ ਪਊਗਾ।
ਹਾਂ, ਫੋਟੋ ਲਈ ਉਰੇ
ਫੋਟੋ ਲਈ।
ਰਹਿੰਦੇ ਕਿੱਥੇ ਹੋ ਤੁਸੀਂ?
ਆਉਣਾ ਪੈਣਾ? ਆਪਣੇ ਇੱਥੇ ਹੀ ਹੈ ਘਰ, ਸ਼ਹਿਰ 'ਚ ਹੀ।
ਉਹ ਬੁਲਾ ਲਾ ਬਸ ਫਿਰ ਕੋਈ ਗੱਲ ਨੀ।
ਫੋਟੋ ਲਈ ਇਕੱਲੇ ਆਉਣਾ ਪੈਣਾ, ਅੰਦਰ ਟਰੈਕ ਟਰੂਕ ਦੇਣ ਦੀ ਲੋੜ ਨਹੀਂ ਹੈਗੀ।
ਬਸ ਹੁਣੀ ਫੋਟੋ ਕਰਾ ਦਿੰਦੇ ਆ ਬਸ।
ਉਹੀ ਮੈਂ ਕਹਿ ਰਿਹਾ, ਫੋ ਇਕੱਲੀ ਫੋਟੋ ਕਰਵਾ ਕੇ ਅੰਦਰ ਗੱਡੀ ਗੁੱਡੀ ਜਦੋਂ ਉਹ, ਕਿਉਂਕਿ ਉਹਨੂੰ ਆਉਂਦੀ ਨਹੀਂ ਚਲਾਉਣੀ ਜਮਾਂ ਵੀ।
ਵੀਰੇ ਪੈਸੇ ਹੀ ਇਹਦੇ ਲੈ ਰਹੇ ਆ, ਹੋਰ ਕਾਹਦੇ ਪੈਸੇ ਲੈ ਰਹੇ
ਬਸ ਠੀਕ ਆ।
ਓਕੇ ਓਕੇ, ਇਕੱਲੀ ਫੋਟੋ ਕਰਾਉਣੀ ਹੈਗੀ।
ਆਪਾਂ? ਪੈਸੇ ਇਸੇ ਚੀਜ਼ ਦੇ ਲੈ ਰਹੇ ਆ ਨਾ।
ਠੀਕ ਹੈ।
ਬਸ।
ਠੀਕ ਆ।
ਲਰਨਿੰਗ ਤੋਂ ਲਾਈਟ ਦੇ ਪਚਵੰਜਾ ਸੌ।
ਹੈਲੋ।
ਹੈਲੋ ਆਰਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਮੈਂ A one media channel ਤੋਂ ਗੱਲ ਕਰਦਾ ਸੀ, ਚੈਨਲ ਹੈੱਡ।
ਹਾਂਜੀ ਹਾਂਜੀ।
ਮੈਡਮ, ਤੁਹਾਡੇ ਧਿਆਨ 'ਚ ਹੈ ਵੀ ਟਰੈਕ ਦੇ ਉੱਤੇ ਕੁਝ ਜਿਹੜੇ ਏਜੰਟ ਨੇ ਇਹ ਪੈਸੇ ਲੈ ਕੇ ਬਿਨਾਂ ਟਰਾਇਲ ਤੋਂ ਹੀ ਲਾਇਸੈਂਸ ਬਣਵਾ ਦਿੰਦੇ ਆ ਜੀ?
ਹੂੰ।
ਤਾਂ ਸਾਡੇ ਕੋਲੇ ਵੀਡੀਓ ਹੈ ਜਿਹਦੇ ਵਿੱਚ ਬੰਦਾ ਫੋਨ ਤੇ ਡਾਇਰੈਕਸ਼ਨ ਦੇ ਰਿਹਾ ਉੱਥੇ ਖੜ ਕੇ ਵੀ ਤੁਸੀਂ ਗੱਡੀ ਹੁਣ ਇੱਧਰ ਨੂੰ ਘੁਮਾ ਲਓ, ਹੁਣ ਇੱਧਰ ਨੂੰ ਘੁਮਾ ਲਓ।
ਕੀ ਡਾਇਰੈਕਸ਼ਨ ਦੇ ਰਿਹਾ?
ਉਹ ਸਾਰੇ ਆਪ ਹੀ ਪਾਸ ਕਰਵਾਉਣ ਦਾ ਉੱਥੇ ਫੋਨ ਤੇ ਦੱਸ ਦੱਸ ਕੇ ਹੀ।
ਨਹੀਂ, ਫੋਨ ਤੇ ਦੱਸ ਕੇ ਕਿਵੇਂ ਪੋਸੀਬਲ ਹੈਗਾ?
ਮੈਡਮ, ਹੈੱਡਫੋਨ ਹਾਂ ਟੈਸਟ ਦੇ ਰਿਹਾ ਵੀ ਇੱਥੋਂ ਹੁਣ ਤੂੰ ਬ੍ਰੇਕ ਲਾ ਲੈ।
ਬੰਦਾ ਤਾਂ ਉੱਥੇ ਟੈਸਟ ਦੇ ਰਿਹਾ। ਵੀਡੀਓ ਦੇ ਵਿੱਚ ਕੀ ਆ ਰਿਹਾ?
ਵੀਡੀਓ ਦੇ ਵਿੱਚ ਉਹ ਦੱਸ ਰਿਹਾ ਵੀ ਤੂੰ ਹੁਣ ਇੱਥੋਂ ਬੈਕ ਕਰ, ਹੁਣ ਅੱਗੇ ਕਰ। ਤੇ ਚਲੋ ਇਹ ਤਾਂ ਬੜੀ ਇਹ ਤਾਂ ਸੌਖੀ ਗੱਲ ਹੈ ਜੀ, ਸਾਡੇ ਕੋਲ ਤਾਂ ਐਸੀਆਂ ਰਿਕਾਰਡਿੰਗਾਂ ਨੇ ਵੀ ਸਾਢੇ ਸੱਤ ਹਜ਼ਾਰ ਰੁਪਇਆ ਲੱਗੂਗਾ, ਤੂੰ ਟਰਾਇਲ ਹੀ ਨਹੀਂ ਦੇਣਾ, ਤੇਰਾ ਲਾਇਸੈਂਸ ਬਣ ਜਾਊਗਾ
ਇਹ ਪੋਸੀਬਲ ਨਹੀਂ ਹੈ। ਤਾਂ ਬੰਦੇ ਦੀ ਫੋਟੋ ਹੁੰਦੀ ਹੈ ਤੇ ਉਹ ਬੰਦਾ ਟੈਸਟ ਦਿੰਦਾ ਹੈ, ਤਾਂ ਹੀ ਉਹਦਾ ਲਾਇਸੈਂਸ ਬਣਦਾ।
ਜੀ। ਜਿਹੜਾ ਏਟੀਏ ਦਾ ਦਫ਼ਤਰ ਹੈ ਨਾ, ਦਫ਼ਤਰ ਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਸਰਕਾਰੀ ਕੰਮ ਹੁੰਦੇ ਨੇ, ਉੱਥੇ ਨੋਰਮਸ ਕੋਈ ਨਿਯਮ ਹੁੰਦੇ ਨੇ ਨਿਯਮਾਂ ਦੇ ਮੁਤਾਬਕ, ਪਰ ਇੱਥੇ ਤੁਹਾਨੂੰ ਕੋਈ ਨਿਯਮਾਂ ਦੀ ਜ਼ਰੂਰਤ ਨਹੀਂ, ਕਿਉਂਕਿ ਇੱਕ ਦਫ਼ਤਰ ਬਾਹਰ ਆ ਕਾਰ ਦੇ ਵਿੱਚ ਖੁੱਲਿਆ ਹੋਇਆ ਆ। ਜਿਹੜੀ ਤੁਸੀਂ ਕਾਰ ਜੈਨ ਖੜੀ ਦੇਖਦੇ ਹੋ, ਦੋ ਭਰਾ ਇਹ ਦਫ਼ਤਰ ਨੂੰ ਚਲਾਉਂਦੇ ਨੇ। ਡਰਾਈਵਿੰਗ ਲਾਇਸੈਂਸ ਕਿਸੇ ਵੀ ਤਰ੍ਹਾਂ ਦਾ ਬਣਾਉਣਾ ਹੈ, ਕਹਿੰਦੇ ਸਾਨੂੰ ਦੱਸੋ, ਫਿਰ ਉਹੀ ਗੱਲ ਹੈ ਵੀ ਨਾ ਤਾਂ ਨੇ ਉਹਦਾ ਟੈਸਟ ਦੇਣਾ, ਕੁਛ ਨਹੀਂ ਕਰਨਾ, ਸਿਰਫ ਪੈਸੇ ਦੇਣੇ ਨੇ, ਡਰਾਈਵਿੰਗ ਲਾਇਸੈਂਸ ਪਹੁੰਚੂਗਾ ਤੁਹਾਡੇ ਘਰ।
ਕੰਮ ਹੈਗਾ ਲਾਇਸੈਂਸ ਦਾ, ਆਰਸੀਆਂ ਦਾ, ਚਲਾਨ।
ਓਕੇ।
ਠੀਕ ਹੈ। ਜਿਵੇਂ ਕੋਈ ਆਰਸੀ ਆ, ਮੰਨ ਲਓ ਕੋਈ ਗੱਡੀ ਲਈ ਤੁਸੀਂ, ਗੱਡੀ ਦੀ ਉਮਰ ਪੰਦਰਾਂ ਸਾਲ ਦੀ ਹੁੰਦੀ ਆ, ਕੋਈ ਵੀ ਗੱਡੀ ਲੈਂਦੇ ਆਪਾਂ, ਉਹਨੂੰ ਅੱਗੇ ਪੰਜ ਪੰਜ ਸਾਲ ਕਰਕੇ ਵਧਾ ਸਕਦੇ ਹਾਂ।
ਹਾਂ ਹਾਂ, ਠੀਕ ਹੈ। ਹਾਂ ਹਾਂ ਹਾਂ, ਬਿਲਕੁਲ।
ਕੋਈ ਆਰਸੀ ਕਢਾਉਣੀ ਹੈ, ਨਾਮ ਕਰਾਉਣੀ ਹੈ, ਲੋਨ ਹਟਵਾਉਣਾ, ਨੰਬਰ ਪਲੇਟਾਂ ਲਵਾਉਣੀਆਂ ਨੇ ਪੂਰੇ ਪੰਜਾਬ ਦੀਆਂ।
ਹਾਂ। ਹੂੰ ਹੂੰ ਹੂੰ। ਅੰਦਰ A to Z ਕੰਮ ਸਾਂ ਕਰ ਲੈਂਦੇ ਹੋ ਸਾਰੇ?
ਪੂਰੇ ਪੰਜਾਬ ਦੀ ਗੱਲ ਕਰ ਰਹੇ ਹਾਂ ਜੀ।
Okay okay.
ਹਾਂ, ਆਪਾਂ ਇਕੱਲੇ ਪਟਿਆਲੇ ਜ਼ਿਲ੍ਹੇ ਦੀ ਨਹੀਂ ਗੱਲ ਕਰ ਰਹੇ।
ਦੇਖੋ, ਜਿਹੜੇ ਲੋਕ ਇੱਥੇ ਲੋਕਾਂ ਨੂੰ ਲੁੱਟ ਰਹੇ ਨੇ, ਅੱਠ ਅੱਠ ਦਸ ਦਸ ਹਜ਼ਾਰ ਚ ਲਾਇਸੈਂਸ ਬਣਾ ਰਹੇ ਨੇ ਜੀ ਬਿਨਾਂ ਟਰਾਇਲ ਦਿੱਤੇ ਤੋਂ, ਤੇ ਉਹ ਲੋਕ ਆ ਕੇ ਉਲਟਾ ਦੇਖੋ ਗਲ ਪੈ ਰਹੇ ਨੇ ਸਟਾਫ ਦੇ। ਤੇ ਇਹਨਾਂ ਦੀ ਇੰਨੀ ਹਿੰਮਤ ਵੱਧ ਗਈ ਆ, ਤੁਸੀਂ ਇੱਕ ਵੀਡੀਓ ਦੇਖੋ, ਉੱਥੇ ਸਟਾਫ ਆ, ਜਿਹੜੀ ਲੜਕੀ ਆ ਜਿਹੜੀ ਐਂਟਰੀ ਪੈਸੇ ਲੈਂਦੀ ਹੈ, ਉਹਦੇ ਨਾਲ ਵੀ ਇਹ ਬਹਿਸ ਕਰਦੇ ਨੇ। ਕਿਤੇ ਉਹਨੇ ਚਾਹ ਵਗੈਰਾ ਮੰਗਾਈ, ਉਹਦੇ ਨਾਲ ਇੰਨੀ ਬਦਤਮੀਜ਼ੀ ਕੀਤੀ, ਮਤਲਬ ਪਤਾ ਨਹੀਂ ਕਿੰਨੀ ਕੁ ਪਹੁੰਚ ਹੈ ਇਹਨਾਂ ਦੀ। ਜਿੱਥੋਂ ਇਹ ਕਮਾਈ ਕਰਦੇ ਨੇ ਉਹਨਾਂ ਦੇ ਸਿਰ ਤੇ ਹੀ ਇਹ ਉੱਥੇ ਸਾਰਾ ਕੁਝ ਆਪਣਾ ਘਰ-ਬਾਰ ਚਲਾਉਂਦੇ ਨੇ, ਪਰ ਇੰਨੀ ਹਿੰਮਤ, ਉੱਥੇ ਦੇ ਸਟਾਫ ਨੂੰ ਵੀ ਇਹ ਟਿੱਚ ਸਮਝਦੇ ਨੇ।
ਬਹੁਤ ਜ਼ਿਆਦਾ ਲੜਦਾ ਜੀ, ਅੱਜ ਤਾਂ ਬਹੁਤ ਬਹੁਤ ਜ਼ਿਆਦਾ ਆ। ਤਾਂ ਮੈਂ ਹੀ ਸੀ ਮੇਰਾ, ਮੈਂ ਇਹਦੇ ਚਪੇੜਾਂ ਲਾ ਦਵਾਂ।
ਹੁਣ ਬੈਠੇ ਜੀ ਸਰ
ਵੀਡੀਓ ਸਾਹਿਬ ਹੈ ਨਹੀਂ ਗੇ ਜੀ।
ਤੇ ਬਾਹਰੋਂ ਆ ਕੇ ਜਿਨ੍ਹਾਂ ਦਾ ਕੋਈ ਕੰਮ ਹੀ ਹੈ ਨਹੀਂ ਇੱਥੇ ਆ ਕੇ, ਉਹ ਦੇਖੋ ਸਟਾਫ ਕਿੰਨੀ ਪਬਲਿਕ ਫਿਰ
ਉਹ ਸਰ ਜੀ, ਜੇ ਬਦਮਾਸ਼ੀ ਕਰਨਗੇ ਕੋਈ ਨਹੀਂ ਜਰੂਗਾ ਜੀ। ਹਾਂਜੀ ਸਰ ਜੀ, ਮੁੰਡਾ ਸਤੰਦਰ ਆ ਜੀ ਬਾਹਰ।
ਬਾਹਰੋਂ।
ਮੇਰੀ ਵੀ ਕੀ ਗਲਤੀ ਹੋਈ? ਮੇਰੀ ਵੀ ਕੀ ਗਲਤੀ ਆ? ਤੇ ਮੇਰੀ ਵੀ ਕੀ ਗਲਤੀ ਆ? ਤੁਸੀਂ ਥੋੜੀ ਚਾਹ ਕਿਉਂ ਲੜਾਈ? ਤੂੰ ਹਰੇਕ ਗੱਲ ਚ ਕਹਿੰਦਾ ਮੇਰੀ ਮੈਡਮਾਂ ਨਾਲ ਲੜਾਈ ਨਹੀਂ, ਮੇਰੀ ਮੈਡਮ ਨਾਲ ਲੜਾਈ ਆ। ਤੇ ਤੇਰਾ ਮੇਰਾ ਕੀ ਪੰਡਿਆ ਹੋਇਆ?
ਕੋਈ ਕੋਈ ਪਰਟੀਕੂਲਰ ਕੋਈ ਇਹੋ ਜਿਹੀ ਅਗਰ ਆਡੀਓ ਜਾਂ ਵੀਡੀਓ ਹੈਗੀ ਹੈ, ਤੁਸੀਂ ਮੈਨੂੰ ਭੇਜ ਦਿਓ, ਮੈਂ ਉਹ ਜ਼ਰੂਰ ਚੈੱਕ ਕਰੇ।
ਹੂੰ
ਤਾਂ ਮੈਂ ਬਿਲਕੁਲ ਨਹੀਂ ਵੀ ਨਹੀਂ ਕਰਦੀ ਮੈਂ ਇਹ ਚੀਜ਼।
ਤੁਹਾਡੇ ਏਟੀ ਏਟੀਓ ਸਾਹਿਬ ਦੇ ਮੈਂ ਧਿਆਨ ਚ ਲਿਆਤਾ ਸੀ ਪੰਜ ਦਿਨ ਪਹਿਲਾਂ ਛੁੱਟੀਆਂ ਤੋਂ ਵੀ ਤੁਹਾਡੇ ਬਾਹਰ ਗੱਡੀ ਦੇ ਵਿੱਚ ਬੋਰਡ ਲਾਏ ਹੋਏ ਨੇ ਵੀ ਇੱਥੇ ਲਾਇਸੈਂਸ ਅਪਲਾਈ ਹੁੰਦਾ ਤੇ ਏਜੰਟ ਖੜ ਕੇ ਅੰਦਰ ਲੋਕਾਂ ਨੂੰ ਲੁੱਟਦੇ ਨੇ।
ਤੁਸੀਂ ਜ਼ਰੂਰ ਮੈਨੂੰ ਭੇਜੋ। ਅੱਛਾ। ਹਾਂ ਹਾਂ। ਹੂੰ।
ਤੁਹਾਡੀ ਸਟਾਫ ਦੀਆਂ ਲੜਕੀਆਂ ਨੂੰ ਇੱਕ ਏਜੰਟ ਨੇ ਬਦਤਮੀਜ਼ੀ ਵੀ ਕੀਤੀ ਹੈ।
ਮਿਸਬਿਹੇਵ ਕੀਤਾ, ਹਾਂਜੀ ਹਾਂਜੀ। We are in the process ਕਿ ਉਹਦੇ ਤੇ ਕਾਰਵਾਈ ਕਰਵਾ ਰਹੇ ਹਾਂ ਅਸੀਂ police ਕੋਲ, ਅਸੀਂ ਆਲਰੇਡੀ ਕੰਪਲੇਂਟ ਕਰ ਦਿੱਤੀ ਹੈ।
ਤੇ ਜੀ।
ਐਸ ਪੀ ਸਰ ਨਾਲ ਵੀ ਮੈਂ ਆਲਰੇਡੀ ਇਸ ਰਿਗਾਰਡਿੰਗ ਗੱਲ ਕਰ ਚੁੱਕੀ।
ਤੁਸੀਂ ਦੇਖੋ, ਜੇ ਤੁਹਾਨੂੰ ਮਾੜੀ ਮੋਟੀ ਗੱਡੀ ਚਲਾਉਣੀ ਆਉਂਦੀ ਹੈ ਪਰ ਤੁਹਾਨੂੰ ਡਰ ਹੈ ਵੀ ਅਸੀਂ ਟੈਸਟ 'ਚ ਫੇਲ ਹੋ ਜਾਂਗੇ, ਤਾਂ ਇੱਕ ਭਰਾ ਜਿਹੜਾ ਖੜਾ ਤੁਸੀਂ ਦੇਖੋ ਮੋਬਾਈਲ ਤੇ ਡਾਇਰੈਕਸ਼ਨ ਵੀ ਦਿੰਦਾ ਹੈ। ਇਹ ਸਾਰੇ ਅਧਿਕਾਰੀਆਂ ਦੀ ਨਜ਼ਰਾਂ 'ਚ ਹੈ, ਕੈਮਰੇ ਦੇ ਵਿੱਚ ਵੀ ਦਿਖਦਾ ਹੈ, ਪਰ ਇਹਨੂੰ ਕੋਈ ਨਹੀਂ ਰੋਕ ਸਕਦਾ ਕਿਉਂਕਿ ਇਹਦੀ ਪਹੁੰਚ ਵੀ ਉੱਪਰ ਤੱਕ ਹੈ। ਇਹ ਕੰਨ ਤੇ ਮੋਬਾਈਲ ਲਾ ਕੇ ਤੁਹਾਨੂੰ ਡਾਇਰੈਕਸ਼ਨ ਦੇਵੇਗਾ, ਗੱਡੀ ਬੈਕ ਕਰਨੀ ਹੈ, ਕਿੱਥੋਂ ਰੋਕਣੀ ਹੈ, ਸਾਰਾ ਕੁਝ ਇਹਦੇ ਹੱਥ ਹੈ, ਤੁਹਾਡੀ ਕਮਾਂਡ ਇਹਦੇ ਹੱਥ ਹੈ।
ਸਿੱਧਾ ਚੱਲ, ਸਿੱਧਾ ਸਿੱਧਾ ਵੀਰੇ। ਉਹ ਵੀਰੇ ਮੈਂ ਟੈਸਟ ਕਰਾ ਰਿਹਾ ਗੱਡੀ ਦਾ, ਤੂੰ ਕਿੱਥੇ ਆ? ਵਿਚਾਲੇ 'ਚ ਆ ਜਾ, ਕਿੱਥੇ ਆ ਤੂੰ? ਸਿੱਧਾ ਲੈ ਜਾ ਗੱਡੀ ਵੀਰੇ, ਸਿੱਧਾ। ਉਹ ਸਿੱਧਾ ਚੱਲ ਯਾਰ।
ਸਮਝੇ ਨਹੀਂ ਗੱਲ? ਦਸ ਟੈਸਟ ਦੇਖ ਲਏ ਤਾਂ ਨਹੀਂ ਨਹੀਂ ਉਹ ਐਵੇਂ ਨਹੀਂ ਹੁੰਦਾ ਵੀਰੇ, ਫਿਰ ਇੱਕ ਦਿਨ ਪਹਿਲਾਂ ਸੈਟਿੰਗ ਕਰਨੀ ਕਰਨੀ ਪੈਂਦੀ ਹੈ, ਚੱਕਰ ਇਹ ਹੈ।
ਘੱਟ ਤੁਸੀਂ ਜੋ ਦਰਖਾਸਤ ਦੇ ਰਹੇ ਹੋ ਜਾਂ ਕੰਪ- ਦੱਸ ਰਹੇ ਹੋ ਇਹਨਾਂ ਬਾਰੇ, ਘੱਟੋ ਘੱਟ ਕਲੀਅਰ ਕਰੋ ਵੀ ਬਾਹਰ ਆ ਕੇ ਗੱਡੀਆਂ ਲਾ ਲੈਂਦੇ ਨੇ ਜੀ। ਦੇਖੋ, ਉਹ ਉਲਟਾ ਉਹ ਚੈਲੰਜ ਕਰਦੇ ਨੇ ਵੀ ਸਾਨੂੰ ਕੋਈ ਹਟਾ ਹੀ ਨਹੀਂ ਸਕਦਾ ਇੱਥੋਂ। ਸਾਡੇ ਕੋਲੇ ਸਾਡੇ ਕੋਲ ਸਟਿੰਗ ਆਪਰੇਸ਼ਨ 'ਚ ਇਹਨਾਂ ਦੀ ਵੀਡੀਓ ਪਈ ਹੈ।
ਨਹੀਂ ਨਹੀਂ, ਹਟਾ ਰਹੇ ਹਾਂ, ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ, ਐਕਚੁਅਲੀ ਕੀ ਹੈ ਜੀ।
ਅਸੀਂ ਮੈਂ ਹੁਣ ਆਹ ਖਬਰ ਚਲਾਉਂਗਾ ਜੀ, ਇਹ ਇਹ ਤੁਹਾਡੀ ਰਿਕਾਰਡਿੰਗ ਮੈਂ ਖਬਰ 'ਚ ਚਲਾਉਂਗਾ ਵੀ ਤੁਹਾਡੇ ਧਿਆਨ 'ਚ ਲਿਆਤਾ ਸਾਰਾ ਕੁਝ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਦੇਖੋ, ਪਤਾ ਨਹੀਂ ਕਿ ਕਿਸ ਲੈਵਲ ਤੇ ਇਹਨਾਂ ਦਾ ਹੱਥ ਹੈ ਲੋਕਾਂ ਦਾ ਉੱਪਰ ਤੱਕ। ਜਦੋਂ ਏਟੀਏ ਨੇ ਕੋਈ ਐਕਸ਼ਨ ਨਹੀਂ ਲਿਆ, ਅਸੀਂ ਆਰਟੀਏ ਮੈਡਮ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕੀ ਕਿਹਾ ਤੁਸੀਂ ਉਹ ਵੀ ਸੁਣ ਲਓ ਜੀ। ਪਰ ਮੈਡਮ, ਇਹ ਆ ਕਿਉਂ ਰਹੇ ਨੇ ਅੰਦਰ, ਇਹ ਕਰਦੇ ਕਿਉਂ ਨੇ? ਏਜੰਟਾਂ ਨੂੰ ਰੋਕਿਆ ਕਿਉਂ ਨਹੀਂ ਜਾਂਦਾ?
ਅਸੀਂ ਐਡੀਸ਼ਨਲ ਸਿਕਿਉਰਿਟੀ ਵੀ ਡਿਮਾਂਡ ਕਰ ਰਹੇ ਹਾਂ ਕਿ ਤਾਂ ਕਿ ਇਹੋ ਜਿਹੇ ਕੋਈ ਵੀ ਮਿਸਕ੍ਰੀਐਂਟਸ ਸਾਡੇ ਉੱਤੇ ਟਰੈਕ ਤੇ ਐਂਟਰ ਨਾ ਕਰਨ।
ਜੀ, ਤੇ ਮੈਂ ਇਹ ਜਾਣਨਾ ਚਾਹੁੰਦਾ ਸੀ ਵੀ ਜਿਹੜੇ ਇਹ ਡੇਲੀ ਬਾਹਰ ਖੜਦੇ ਨੇ ਲੰਮੇ ਸਮੇਂ ਤੋਂ, ਇਹਨਾਂ ਨੂੰ ਜੇ ਇੱਕ ਵਾਰੀ police ਨੂੰ ਚੁਕਾਇਆ ਜਾਵੇ ਤਾਂ ਦੁਬਾਰਾ ਆਉਣ ਹੀ ਨਾ।
ਹਾਂਜੀ, ਬਿਲਕੁਲ ਗੱਲ ਠੀਕ ਹੈ ਤੁਹਾਡੀ।
ਹਾਂਜੀ
ਹਾਂਜੀ, ਮੈਂ ਕਿਹਾ ਠੀਕ ਹੈ ਤੁਹਾਡੀ ਗੱਲ, ਤਾਂ ਹੀ ਮੈਂ ਐਡੀਸ਼ਨਲ ਸਿਕਿਉਰਿਟੀ ਵਾਸਤੇ ਵੀ ਹੈੱਡ ਆਫਿਸ ਨੂੰ ਵੀ ਲਿਖ ਰਹੀ ਹਾਂ ਕਿ ਸਾਨੂੰ ਐਡੀਸ਼ਨਲ ਸਿਕਿਉਰਿਟੀ ਗਾਰਡ ਦੇ ਤਾਂ ਕਿ ਇਹੋ ਜਿਹੇ ਕੋਈ ਵੀ ਮਿਸਬੀਹੇਵ ਉੱਥੇ ਆ ਕੇ ਕੋਈ ਵੀ ਕਿਸੇ ਵੀ ਕਿਸਮ ਦਾ ਬੰਦਾ ਨਾ ਕਰ ਸਕੇ।
ਜੀ।
ਰਿਹਾ।
ਮੇਰਾ ਬ੍ਰਦਰ ਵੀਰੇ ਬਾਹਰ ਸੀਗਾ ਕੈਨੇਡਾ, ਉਹ ਛੇ ਸਾਲ ਹੋ ਗਏ ਗਏ ਨੂੰ। ਉਹ ਬਾਹਰ ਸੀ, ਮੈਂ ਲਾਇਸੈਂਸ ਉਰੋਂ ਬਣਵਾ ਕੇ ਭੇਜਤਾ ਸੀ ਲਾਇਸੈਂਸ।
ਇੰਟਰਨੈਸ਼ਨਲ ਕਨਵਰਟ ਕਰਾ ਦੇਣਾ ਉਹਨੇ।
ਨਾਲੇ ਮੈਂ ਫੋਟੋ ਫਾਟੋ ਉਹਦੀ ਫੁੱਲ।
ਵਰਕਿੰਗ ਸੀ ਬਾਈ, ਚੱਲ ਪਿਆ ਸੀ
ਕਮਾਲ ਹੋ ਗਈ ਯਾਰ, ਮੇਰਾ ਬ੍ਰਦਰ ਆ ਵੀ ਗਿਆ ਦੋ ਤਿੰਨ ਵਾਰ ਹੋਰ ਦੱਸ।
ਗੁਰਪ੍ਰੀਤ। ਅੱਛਾ,
ਹਾਂ, ਫਿਰ ਉੱਪਰ ਰਿਸ਼ਵਤ ਵੀ ਹੁੰਦੀ ਹੈ ਨਾ, ਜਿਵੇਂ ਆਪਾਂ ਕੰਮ ਕਰਾਉਣਾ ਤੁਹਾਡਾ।
Okay okay.
ਜਦੋਂ ਅਸੀਂ ਅਜਿਹੇ ਅਣਜਾਣ ਲੋਕਾਂ ਨੂੰ, ਜਿਨ੍ਹਾਂ ਨੂੰ ਡਰਾਈਵਿੰਗ ਕਰਨੀ ਨਹੀਂ ਆਉਂਦੀ, ਉਹਨਾਂ ਨੂੰ ਵੀ ਲਾਇਸੈਂਸ ਦੇ ਦਾਂਗੇ ਵੀ ਜਾ ਤੂੰ ਰੋਡ ਤੇ ਚੜ੍ਹ, ਜਾਂ ਤਾਂ ਆਪ ਮਰ ਜਾਂ ਕਿਸੇ ਨੂੰ ਮਰ, ਤਾਂ ਇਹ ਲੋਕ ਉਹਦੇ ਜ਼ਿੰਮੇਵਾਰ ਨੇ।
ਆਹ ਲਾਇਸੈਂਸ ਨੇ ਵੀਰੇ ਸਾਰੇ ਬੰਦਿਆਂ ਦੇ। ਹੁਣ ਇਹਦੇ 'ਚ ਗੱਲ ਸੁਣੋ ਮੇਰੀ, ਇਹ ਇੱਕ ਨਹੀਂ ਹੈਗਾ, ਬਹੁਤ ਨੇ ਇਹ 'ਚ। ਬੱਚਿਆਂ ਦੇ ਕੋਈ ਕੋਈ ਆਪਣੀ ਸਿਸਟਰ ਦਾ ਵੀ ਬਣਾਉਂਦਾ, ਠੀਕ ਹੈ। ਆਹ ਦੇਖੋ, ਹਾਂ, ਏਦਾਂ ਇਕੱਲਾ ਇੱਕ ਥੋੜੀ, ਪੂਰੇ ਪੰਜਾਬ 'ਚ ਬਣਾਉਂਦੇ ਅਸੀਂ।
ਉਹ ਭਾਂ ਜੋ ਭਰ ਰੱਖਿਆ ਕੰਮ ਨੂੰ।
ਕਿਹੜੇ ਸਟਾਫ ਦੇ ਨਾਲ ਜਾਂ ਕਿਹੜੇ ਅਧਿਕਾਰੀਆਂ ਦੇ ਨਾਲ ਇਹਦੀ ਮਿਲੀ ਭੁਗਤ ਹੈ ਵੀ ਇਹਨਾਂ ਨੂੰ ਕਿਸੇ ਦਾ ਡਰ ਹੀ ਹੈ ਨਹੀਂ, ਇਹਦੇ ਤੇ ਵੀ ਬਹੁਤ ਜਲਦੀ ਅਸੀਂ ਚਾਨਣਾ ਪਾਵਾਂਗੇ।
ਜਿਹੜਾ ਕੰਮ ਅੱਜ ਸੱਤ ਹਜ਼ਾਰ ਸਾਢੇ ਸੱਤ ਹਜ਼ਾਰ 'ਚ ਤੁਹਾਡਾ ਹੋ ਰਿਹਾ, ਤੈਨੂੰ ਕੀ ਲੱਗਦਾ ਉਹ ਪੰਜ ਸਾਲ ਤੱਕ ਸਾਢੇ ਸੱਤ ਹਜ਼ਾਰ 'ਚ ਹੀ ਹੋਊਗਾ?
ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਤੁਹਾਨੂੰ ਅੰਦਰ ਕਿਸੇ ਅਧਿਕਾਰੀ ਦਾ ਨੰਬਰ ਮਿਲੇ ਨਾ ਮਿਲੇ, ਜੇ ਤੁਸੀਂ ਕਿਸੇ ਰਿਸ਼ਤੇਦਾਰ ਦਾ ਜਾਂ ਆਪਣਾ ਕਿਸੇ ਦਾ ਲਾਇਸੈਂਸ ਬਣਾਉਣਾ ਤਾਂ ਇਹਨਾਂ ਦੇ ਵਿਜ਼ਿਟਿੰਗ ਕਾਰਡ ਵੀ ਛਪੇ ਹੋਏ ਆ, ਉਹ ਵਿਜ਼ਿਟਿੰਗ ਕਾਰਡ ਲਓ, ਕਾਲ ਕਰੋ ਤੇ ਬਸ ਪੈਸੇ ਦਿਓ, ਲਾਇਸੈਂਸ ਤੁਹਾਡੇ ਹੱਥ 'ਚ। ਇਹਨਾਂ ਏਜੰਟਾਂ ਦੇ ਕੋਲ ਜਿਹੜੇ ਜਾਲੀ ਮੋਹਰਾਂ ਵੀ ਨੇ ਤੇ ਬਾਕੀ ਜਿਹੜਾ ਮੈਡੀਕਲ ਹੁੰਦਾ ਹੈ, ਡਾਕਟਰ ਜਿਹੜਾ ਜਿੱਥੋਂ ਮੈਡੀਕਲ ਬਣਨਾ ਉੱਥੇ ਦੀ ਵੀ ਮੋਹਰ ਹੈ। ਜੇ ਬਰੀਕੀ ਨਾਲ ਜਾਂਚ ਹੋਊਗੀ ਤਾਂ ਸਭ ਫੜੇ ਜਾਣਗੇ।
ਬਸ ਅੱਜ ਫੋਟੋ ਕਰਾ ਰਹੇ ਹਾਂ ਬਸ ਆਪਾਂ, ਸਾਰੀ ਪੇਮੈਂਟ ਕਲੀਅਰ, ਬਸ ਅੱਜ ਹੀ ਕੰਮ ਨਿਬੜ ਗਿਆ ਤੁਹਾਡਾ, ਮੁੜ ਕੇ ਥੋੜੀ ਗੇੜਾ ਲਵਾਉਣਾ ਮੈਂ।
ਠੀਕ ਹੈ, ਓਕੇ ਓਕੇ।
ਮੇਰੀ ਖਾਸੀਅਤ ਇਹ ਆ ਵੀਰੇ, ਮੁੜ ਕੇ ਗੇੜੇ ਥੋੜ੍ਹੀ ਲਵਾਉਣੇ ਨੇ ਮੈਂ।
ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਦੋਸਤੋ, ਗੱਲ ਕਰਦੇ ਹਾਂ ਆਪਣੇ ਰੰਗਲੇ ਪੰਜਾਬ ਦੀ। ਆਏ ਦਿਨ ਕੋਈ ਨਾ ਕੋਈ ਕਰਪਸ਼ਨ ਦਾ ਮੁੱਦਾ ਜਾਂ ਕਿਤੇ ਰਿਸ਼ਵਤ ਦਾ ਮੁੱਦਾ ਤੁਸੀਂ ਅਕਸਰ ਦੇਖਦੇ ਹੋ। ਹੁਣ ਤਾਂ ਸਰਕਾਰ ਦੇ ਐਮਐਲਏਆਂ ਤੇ ਵੀ ਲੋਕ ਬਲੇਮ ਲਾਉਣ ਲੱਗ ਗਏ ਵੀ ਜੇ ਇਹ ਆਪਣੀ ਹਿੱਸਾ ਪੱਤੀ ਨਾ ਕਰਨ ਤਾਂ ਐਸਐਚਓ ਦੀ ਜਾਂ ਅਧਿਕਾਰੀਆਂ ਦੀ ਜਾਂ ਅਫਸਰ ਜਿਹੜੇ ਬੈਠੇ ਨੇ ਉਹਨਾਂ ਦੀ ਕੀ ਹਿੰਮਤ ਹੈ ਕਿਸੇ ਤੋਂ ਪੈਸੇ ਲੈ ਜਾਣ। ਅਸੀਂ ਪਟਿਆਲੇ ਦੀ ਗੱਲ ਕਰਦੇ ਹਾਂ। ਨਾਭਾ ਰੋਡ ਤੇ ਏਟੀਓ ਦਾ ਆਫਿਸ ਹੈ, ਜਿੱਥੇ ਡਰਾਈਵਿੰਗ ਲਾਇਸੈਂਸ ਬਣਦੇ ਨੇ ਤੇ ਰੀਨਿਊ ਵੀ ਹੁੰਦੇ ਨੇ। ਉੱਥੇ ਦੀ ਜੇ ਗੱਲ ਕਰੀਏ, ਲੰਮੇ ਸਮੇਂ ਤੋਂ ਉੱਥੇ ਧਾਂਦਲੀਆਂ ਚੱਲਦੀਆਂ ਆ ਰਹੀਆਂ ਨੇ। ਪਹਿਲਾਂ ਜਿਹੜੇ ਨੰਬਰ ਪਲੇਟਾਂ ਲਾਉਂਦੇ ਸੀ, ਉਹਦੀ ਵੀ ਅਸੀਂ ਗੱਲ ਕਰਦੇ ਸੀ ਵੀ ਧੱਕੇ ਨਾਲ ਹੀ ਉਹ ਨੰਬਰ ਪਲੇਟ ਦੇ ਉੱਤੇ ਪੰਜ ਸੌ ਦਾ ਇੱਕ ਕਵਰ ਚੜਾਉਂਦੇ ਨੇ। ਬੜੀ ਕਮਾਈ ਕੀਤੀ ਉਹਨਾਂ ਨੇ। ਤੇ ਕੁਝ ਏਜੰਟ ਉੱਥੇ ਬੈਠੇ ਨੇ, ਤਾਂ ਉਹ ਕਹਿੰਦੇ ਨੇ ਵੀ ਤੁਹਾਨੂੰ ਡਰਾਈਵਿੰਗ ਜਿਹੜਾ ਟੈਸਟ ਆ ਉਹ ਦੇਣ ਦੀ ਲੋੜ ਨਹੀਂ, ਤਾਂ ਵੀ ਤੁਹਾਡਾ ਲਾਇਸੈਂਸ ਬਣ ਜਾਊਗਾ। ਜਿਹੜੀ ਏਟੀਓ ਦਫ਼ਤਰ ਦੇ ਬਾਹਰ ਗੱਡੀ ਖੜੀ ਹੈ, ਉਹ ਵੀ ਇੱਕ ਦਫ਼ਤਰ ਵਾਂਗ ਗੱਡੀ ਨੂੰ ਯੂਜ਼ ਕਰਦੇ ਨੇ, ਜਿਹਦੇ ਉੱਤੇ ਲਿਖਿਆ ਵੀ ਹੋਇਆ ਵੀ ਤੁਸੀਂ ਆਨਲਾਈਨ ਲਾਇਸੈਂਸ ਅਪਲਾਈ ਕਰਾ ਸਕਦੇ ਹੋ, ਫੋਟੋ ਸਟੇਟ ਕਰਾ ਸਕਦੇ ਹੋ, ਤੇ ਵੀਡੀਓ ਦੇ ਵਿੱਚ ਸ਼ਰੇਆਮ ਕਹਿੰਦੇ ਨੇ
ਸੁਖਚੈਨ ਤੇ ਗੁਰਚੈਨ ਦੋ ਭਰਾ ਨੇ।
ਇਹਨਾਂ ਦੀ ਵੀ ਕਹਿੰਦੇ ਵੱਡੀ ਗੱਲਬਾਤ ਹੈ ਜੀ, ਇਹਨਾਂ ਨੂੰ ਕੋਈ ਉੱਥੋਂ ਹਟਾ ਨਹੀਂ ਸਕਦਾ। ਉਹ ਦੇਖ ਵੀ ਲਿਆ ਸੀ, ਕਈ ਦਿਨ ਪਹਿਲਾਂ ਏਟੀਓ ਸਾਹਿਬ ਨਾਲ ਗੱਲਬਾਤ ਕੀਤੀ ਸੀ, ਪਰ ਇਹਨਾਂ ਦਾ ਕੁਝ ਨਹੀਂ ਉਹ ਵਿਗਾੜ ਸਕੇ। ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਆਰਟੀਏ ਸਾਹਿਬ ਨਾਲ ਵੀ ਕੀਤੀ ਹੈ, ਮੈਡਮ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਜੋ ਕਿਹਾ ਉਹ ਵੀ ਤੁਸੀਂ ਸੁਣ ਚੁੱਕੇ ਹੋ। ਤੇ ਇਹ ਸਾਰਾ ਕੁਝ ਉਹ ਗੱਡੀ 'ਚ ਬੈਠ ਕੇ ਕਰਦੇ ਨੇ। ਜੇ ਮਾੜੀ ਮੋਟੀ ਕੋਈ ਗੱਡੀ ਚਲਾਉਣੀ ਕਿਸੇ ਨੂੰ ਆਉਂਦੀ ਹੈ, ਕਾਰ, ਜਦੋਂ ਡਰਾਈਵਿੰਗ ਟੈਸਟ ਹੋਣਾ ਤਾਂ ਉੱਥੇ ਇੱਕ ਇਹਨਾਂ ਦਾ ਬੰਦਾ ਖੜ ਜਾਂਦਾ ਹੈੱਡਫੋਨ ਲਾ ਕੇ, ਉਹ ਸਾਰੀ ਡਾਇਰੈਕਸ਼ਨ ਦਿੰਦਾ ਕਿੱਥੋਂ ਗੱਡੀ ਮੋੜਨੀ ਹੈ, ਕੀ ਹੈ, ਉਹ ਸਾਰਾ ਤੁਸੀਂ ਵੀਡੀਓ 'ਚ ਦੇਖਿਆ। ਇਹ ਕਿੰਨੇ ਪੈਸੇ ਮੰਗਦੇ ਨੇ, ਸਭ ਕੁਝ ਆਪਣੇ ਮੂੰਹੋਂ ਮੰਨ ਰਹੇ ਨੇ ਵੀ ਇੰਨੇ ਪੈਸੇ ਲੱਗਣਗੇ, ਤੁਹਾਨੂੰ ਟੈਸਟ ਦੇਣ ਦੀ ਲੋੜ ਨਹੀਂ। ਸਾਰਾ ਕੁਝ ਸ਼ੀਸ਼ੇ ਵਾਂਗ ਸਾਫ਼ ਹੈ। ਇਹ ਦੋਨੇ ਭਰਾ ਨੇ ਜਿਹੜੇ ਚੰਗਾ ਮੋਟਾ ਰੁਪਈਆ ਛਾਪ ਰਹੇ ਨੇ। ਹੋਰ ਵੀ ਏਜੰਟ ਨੇ ਜਿਹੜੇ ਉੱਥੇ ਪੈਸੇ ਮੰਗਦੇ ਨੇ, ਕੋਈ ਪਝੱਤਰ ਸੌ, ਕੋਈ ਅੱਠ ਹਜ਼ਾਰ, ਕੋਈ ਪਚਵੰਜਾ ਸੌ। ਉਹ ਫੀਸ ਦੇ ਨਾਲ ਨਾਲ ਆਪਣੀ ਮੋਟੀ ਕਮਾਈ ਹੈ ਜਿਹੜੀ ਨਾਲ ਜੋੜ ਦਿੰਦੇ ਨੇ। ਜੇ ਗੱਲ ਕਰੀਏ ਇਸ ਦਫ਼ਤਰ ਦੇ ਅਧਿਕਾਰੀਆਂ ਦੀ, ਅਸੀਂ ਤਾਂ ਸਿਰਫ ਇਹ ਕਹਿੰਦੇ ਹਾਂ ਵੀ ਜੇ ਤੁਸੀਂ ਕਿਤੇ ਇਹਨਾਂ ਦੀ ਮਦਦ ਵੀ ਕਰਦੇ ਹੋ ਤਾਂ ਤੁਹਾਨੂੰ ਵੀ ਨਹੀਂ ਬਖਸ਼ਣਗੇ। ਤੁਸੀਂ ਵੀਡੀਓ 'ਚ ਦੇਖਿਆ, ਇੱਕ ਏਜੰਟ ਦਾ ਐਡਾ ਹੌਸਲਾ ਹੈ, ਉੱਥੇ ਕੁੜੀ ਹੈ ਜਿਹੜੀ ਮੁਲਾਜ਼ਮ, ਉਹਦੇ ਨਾਲ ਵੀ ਉਹਨੇ ਬਦਤਮੀਜ਼ੀ ਕੀਤੀ ਹੈ। police ਵੀ ਆਈ, police ਉਹਨੂੰ ਲੈ ਕੇ ਚਲੀ ਗਈ। ਪਰ ਇਹਨਾਂ ਦੀ ਪਹੁੰਚ ਬਹੁਤ ਹੈ, ਭਾਵੇਂ ਆਰਟੀਏ ਸਾਹਿਬ ਕਿਸੇ ਨੂੰ ਫੋਨ ਕਰੀ ਜਾਣ, ਇਹਨਾਂ ਤੇ ਪਰਚਾ ਨਹੀਂ ਦਰਜ ਹੋ ਸਕਦਾ। ਅਸੀਂ ਇਹ ਵੀ ਦੱਸਿਆ ਆਰਟੀਏ ਸਾਹਿਬ ਨੂੰ ਵੀ ਬਾਹਰ ਗੱਡੀ ਖੜੀ ਹੈ, ਨੰਬਰ ਲਿਖਿਆ ਹੋਇਆ, ਤੁਸੀਂ ਇੱਕ ਵਾਰ ਐਸਐਚਓ ਨੂੰ, ਐਸਪੀ ਨੂੰ, ਐਸਐਸਪੀ ਸਾਹਿਬ ਨੂੰ ਤੇ ਪਰਚੇ ਦਰਜ ਕਰਾਓ, ਦੁਬਾਰਾ ਮੂੰਹ ਵੀ ਨਹੀਂ ਕਰਦੇ। ਪਰ ਇਹ ਤਾਂ ਰੋਜ਼ ਉੱਥੇ ਖੜਦੇ ਨੇ, ਪਤਾ ਨਹੀਂ ਇਹ ਲੋਕਾਂ ਦੀ ਪਹੁੰਚ ਕਿੱਥੇ ਕੁ ਤੱਕ ਹੈ। ਅਸੀਂ ਤਾਂ ਮਾਨ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ, ਮਾਨ ਸਾਹਿਬ।
ਕਿੰਨੀਆਂ ਸੀਟਾਂ ਤੇਰਾਂ ਤੋਂ ਤਿੰਨ ਤੇ ਆ ਗਏ, ਅੱਗੇ ਸਤਾਈ ਚ ਫੇਰ ਇਲੈਕਸ਼ਨ ਹੈ। ਵੀ ਜੇ ਤੁਹਾਡਾ ਧਿਆਨ ਇਹ ਲੋਕਾਂ ਵੱਲ ਨਾ ਗਿਆ, ਜਿਹੜੇ ਠੱਗ ਉੱਥੇ ਖੜੇ ਨੇ, ਏਜੰਟ ਖੜੇ ਨੇ, ਏਜੰਟ ਬਹੁਤ ਚੰਗੇ ਵੀ ਨੇ, ਮੈਂ ਸਾਰਿਆਂ ਨੂੰ ਫੇਰ ਕਹਿਣਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਜਿਹੜੇ ਆਪਣਾ ਰੁਜ਼ਗਾਰ ਪਰਿਵਾਰ ਪਾਲਦੇ ਨੇ। ਪਰ ਇਹ ਲੋਕ ਦੇਖੋ, ਜੇ ਇਹਨਾਂ ਦੀ ਜਾਂਚ ਕੀਤੀ ਜਾਵੇ ਨਾ, ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ, ਵਿਜੀਲੈਂਸ ਵਜੋਂ ਜਾਂਚ ਕੀਤੀ ਜਾਵੇ, ਤਾਂ ਸਾਰੇ ਫੜੇ ਜਾਣਗੇ ਵੀ ਕਿੰਨਾ ਕਿੰਨਾ ਪੈਸਾ ਇਹ ਰੋਜ਼ ਛਾਪਦੇ ਨੇ। ਇੱਕ ਮਜ਼ਦੂਰ ਬੰਦਾ ਘਰੋਂ ਪੰਜ ਸੌ ਸੱਤ ਸੌ ਦਿਹਾੜੀ ਤੇ ਕੰਮ ਕਰਦਾ, ਤਾਂ ਇਹ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਦਿਨ ਚ ਕਮਾ ਕੇ ਜਾਂਦੇ ਨੇ। ਕੋਈ ਫੋਰਨ ਤੋਂ ਆਉਂਦਾ ਤਾਂ ਉਹ ਦੇਖਦੇ ਨੇ ਵੀ ਇਹਨੂੰ ਰਗੜ ਦੋ ਬਸ, ਨਹੀਂ ਤਾਂ ਫਸਿਆ ਰਹਿੰਦਾ ਬੰਦਾ। ਅਣਜਾਣਪਣੇ ਚ ਉੱਥੇ ਟੰਗੀ ਰੱਖਦੇ ਨੇ, ਮਜਬੂਰ ਹੋ ਕੇ ਸਾਡੇ ਲੋਕਾਂ ਨੂੰ ਇਹ ਪੈਸੇ ਦੇਣੇ ਪੈਂਦੇ ਨੇ। ਇਹ ਤਾਂ ਸਾਰੇ ਜਿਹੜੇ ਅਫਸਰ ਨੇ ਉਹ ਦੇਖ ਕੇ ਵੀ ਅੱਖਾਂ ਬੰਦ ਕਰੀ ਬੈਠੇ ਨੇ, ਪਤਾ ਸਾਰਿਆਂ ਨੂੰ ਹੈ, ਇਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਰਿਹਾ। ਇਹ ਅਸੀਂ ਚਾਹੁੰਦੇ ਹਾਂ ਡੀਸੀ ਸਾਹਿਬ ਵੀ ਇੱਧਰ ਧਿਆਨ ਦੇਣ ਤੇ ਜਿਹੜੇ ਸਾਡੇ ਸਰਕਾਰ ਨੂੰ ਚਲਾ ਰਹੇ ਨੇ ਸਾਡੇ ਮੰਤਰੀ ਸਾਹਿਬਾਨ ਵੀ ਧਿਆਨ ਦੇਣ ਤੇ ਸੀਐਮ ਸਾਹਿਬ ਵੀ ਧਿਆਨ ਦੇਣ, ਕਿਉਂਕਿ ਇੰਨਾ ਜੋ ਅੱਜ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਇਹ ਪਿਛਲੀਆਂ ਸਰਕਾਰਾਂ 'ਚ ਬਣੇ ਨਹੀਂ ਸੀ। ਕਿਉਂਕਿ ਜਦੋਂ ਕੋਈ ਮੀਡੀਆ ਵਾਲਾ ਆਵਾਜ਼ ਚੁੱਕਦਾ ਸੀ, ਕਿਸੇ ਦੀ ਗੱਲ ਦੱਸਦਾ ਸੀ, ਨਸ਼ਰ ਕਰਦਾ ਸੀ, ਉਹ ਤੇ ਤੁਰੰਤ ਐਕਸ਼ਨ ਹੋ ਜਾਂਦਾ ਸੀ। ਪਰ ਅੱਜ ਦੇ ਜੋ ਹਾਲਾਤ ਨੇ, ਜਿੰਨੀਆਂ ਵੀ ਸਮਾਜਿਕ ਕੁਰੀਤੀਆਂ ਨੇ, ਅਸੀਂ ਉਹਨਾਂ ਖਿਲਾਫ ਆਵਾਜ਼ ਚੁੱਕਦੇ ਹਾਂ, ਦਿਖਾਉਂਦੇ ਹਾਂ, ਪਰ ਅਸਰ ਕੋਈ ਨਹੀਂ ਹੁੰਦਾ। ਹੁਣ ਦੇਖਦੇ ਹਾਂ ਇਹ ਐਪੀਸੋਡ ਚੱਲਣ ਤੋਂ ਬਾਅਦ ਕੀ ਇਹਨਾਂ ਦੀਆਂ ਕਾਰਾਂ, ਕੀ ਇਹਨਾਂ ਦੇ ਦਫ਼ਤਰ ਉੱਥੇ ਉਸੇ ਤਰ੍ਹਾਂ ਬਰਕਰਾਰ ਰਹਿੰਦੇ ਨੇ, ਲੋਕਾਂ ਦੀ ਲੁੱਟ ਉਸੇ ਤਰ੍ਹਾਂ ਬਰਕਰਾਰ ਰਹਿੰਦੀ ਹੈ, ਜਾਂ ਅੰਦਰ ਇਹੀ ਜਿਹੜੇ ਏਜੰਟ ਨੇ ਇਹਨਾਂ ਦਾ ਰਾਜ ਰਹਿੰਦਾ। ਇਹ ਦੇਖਣ ਵਾਲੀ ਗੱਲ ਹੋਊਗੀ ਤੇ ਇਹਦੇ ਤੇ ਜਲਦੀ ਹੀ ਇੱਕ ਅਪਡੇਟ ਹੋਰ ਲੈ ਕੇ ਅਸੀਂ ਹਾਜ਼ਰ ਹੋਵਾਂਗੇ।